ਕਪੂਰਥਲਾ ਦੇ ਸਬਡਿਵੀਜ਼ਨ ਸੁਲਤਾਨਪੁਰ ਲੋਧੀ ਰ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਪੁਲਿਸ ਅਨੁਸਾਰ ਬੀਤੀ ਰਾਤ ਕਰੀਬ 1:00 ਤੋਂ 2:00 ਵਜੇ ਸੁਲਤਾਨਪੁਰ ਲੋਧੀ ਦੇ ਪਿੰਡ ਭਾਨੂ ਲੰਗਾ ਦੇ ਅਡੇ ਦੇ ਸਥਿਤ ਮਾਰਕੀਟ ਵਿੱਚ ਇੱਕ ਦੁਕਾਨ ਨੂੰ ਚੋਰਾਵਲੋਂ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਚੋਰ ਦੁਕਾਨ ਦਾ ਸ਼ਟਰ ਤੋੜ ਰਹੇ ਸਨ ਇਹਨਾਂ ਨੂੰ ਦੁਕਾਨ ਮਾਲਕ ਆਰਐਮਪੀ ਡਾਕਟਰ ਗੁਰਚਰਨ ਸਿੰਘ ਨੂੰ ਇਸ ਘਟਨਾ ਬਾਬਤ ਸੂਚਨਾ ਮਿਲਦੀ ਹੈ ਜਿਸ ਤੋਂ ਬਾਅਦ ਚੋਰਾਂ ਨੂੰ ਭਜਾਉਣ ਲਈ ਉਕਤ ਡਾਕਟਰ ਆਪਣੇ ਪਰਿਵਾਰ ਸਮੇਤ ਮੌਕੇ ਤੇ ਪਹੁੰਚਦਾ ਹੈ ਜਿੱਥੇ ਕਥਿਤ ਤੌਰ ਤੇ ਚੋਰਾਂ ਦੇ ਨਾਲ ਉਹ ਕੁਥਮਗੁੱਤੀ ਹੋ ਜਾਂਦੇ ਹਨ ਇਸ ਦੌਰਾਨ ਡਾਕਟਰ ਦੀ ਲਸੰਸੀਧ ਗੋਲਖ ਵਿੱਚੋਂ ਫਾਇਰ ਹੋ ਜਾਂਦਾ ਹੈ ਜੋ ਕਥਿਤ ਤੌਰ ਤੇ ਡਾਕਟਰ ਦੇ ਹੀ ਲੱਗਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ ਇਸ ਘਟਨਾ ਵਿੱਚ ਇੱਕ ਚੋਰ ਦੀ ਵੀ ਮੌਤ ਹੋਈ ਹੈ ਜੋ ਕਿ ਪ੍ਰਵਾਸੀ ਮਜ਼ਦੂਰ ਦੱਸਿਆ ਜਾ ਰਿਹਾ ਹੈ ਫਿਲਹਾਲ ਉਸ ਦੀ شناخت ਨਹੀਂ ਹੋ ਸਕੀ ਇਸ ਬਾਬਤ ਗੱਲਬਾਤ ਕਰਦੇ ਹੋਏ ਡੀਐਸਪੀ ਸੁਲਤਾਨਪੁਰ ਲੋਧੀ ਗੁਰਮੀਤ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਦੋਹਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਕਪੂਰਥਲਾ ਤੇ ਸੁਲਤਾਨਪੁਰ ਲੋਧੀਆ ਮੋਰਚੀਆਂ ਵਿੱਚ ਰਖਵਾ ਦਿੱਤਾ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਜੀ ਸਤਿ ਸ਼੍ਰੀ ਅਕਾਲ ਜੀ ਅਸੀਂ ਲੰਮੜਾ ਦਾ ਜੀ ਸਾਲਾਂ ਪਰ ਰਹੋਨੇ ਤੋਂ ਮੇ ਤਾਂ ਵਾਰਦਾਤਾਂ ਬਹੁਤ ਹੁੰਦੀਆਂ ਆ ਚਾਰ ਪੰਜ ਚੋਰੀਆਂ ਇੱਥੇ ਹੋਈਆਂ ਅੱਡੇ ਤੇ ਰਾਤ ਆਫੇ ਵਾਰਦਾਤ ਹੋਈ ਆ ਸਾਡੇ ਭਰਾ ਸੀ ਬਣੇ ਸੀ ਬਹੁਤ ਨਾਲ ਸੀ ਰਾਤ ਵੀ ਆਈ ਜਾਏ ਰਾਤ ਵੀ ਇਹਦਾ ਕਰਕੇ ਇੱਥੇ ਕੋਈ ਗਸ਼ਟ ਮਗਾਰਾ ਚਾਹੀਦੀ ਜਾਂ ਚੌਕੀ ਚਾਹੀਦੀ ਆ ਜਾਂ ਕੋਈ ਰਾਤ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਪੁਲਿਸ ਦੇ ਰੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਚੱਲੀ ਕੀ ਕਰੇ ਮੁਲਾਜ਼ਮ ਹੀ ਹਨੇ ਔਰ ਮਠਾਂ ਸਾਡੇ ਚੌਕੇ ਚ 4 ਮੁਲਾਜ਼ਮਾ ਹੁੰਦੇ ਆ ਉਹ ਕੀ ਕਰਨਗੇ ਕਿੱਥੇ ਜਾਣਗੇ ਰਾਤ ਨੂੰ ਆ ਇਸ ਤਰ੍ਹਾਂ ਦਾ ਮੁਲਾਜ਼ਮ ਸਰਕਾਰ ਹੀ ਨਹੀਂ ਦੇਦੀ ਸਰਕਾਰ ਮੁਲਾਜ਼ਮ ਦੇਵੇ ਤਾਂ ਹੁੰਦੀਆਂ ਰਹਿੰਦੀਆਂ ਇੱਥੇ ਹੁੰਦੀਆਂ ਜੀ ਰੋਜ਼ ਹੀ ਹੁੰਦੀਆਂ ਪਰ ਫੋਮ ਮੇਰੇ ਪੈਨ ਰੋਈ ਜਾਂ ਪੌਲ ਥੱਲੇ 4:30 ਵਜੇ ਆਫ ਔਰ ਓਲਰੇਡੀ ਯਾ ਲੁੱਟ ਲਿਆ ਹਾਂ ਜੀ ਚਰਨ ਸਿੰਘ ਜੀ ਤੁਹਾਡੇ ਕੀ ਲੱਗਦੇ ਹੈਗੇ ਇਹ ਸਾਡੇ ਭਾਈ ਸਾਹਿਬ ਹੀ ਸੀ ਬਹੁਤ ਨੇੜ ਸੀ ਸਾਡਾ ਨਾਲ ਹਾਂਜੀ ਭਰਾਵਾਂ ਨਾਲ ਜ਼ਿਆਦਾ ਸੀ ਕੀ ਘਟਨਾ ਵਾਪਰੀ ਮੇਰੇ ਪਰਦੇ ਪਰਦੇ ਲੱਗਾ ਕੋਈ ਨਹੀਂ ਨਾ ਹੁਣ ਆਇਆ ਜਾਂ ਪਤਾ ਲੱਗਾ ਸਵੇਰੇ ਫੋਨ ਗਿਆ ਤੇ ਹੁਣ ੱਲੇ ਆ ਪਤਾ ਲੈਣੇ ਮੈਂ ਨਾਮ ਤੇ ਦੱਦ ਕਿ ਕਹਣਾ ਚਾਹਦੇ ਹਾਂ ਹਾਂਜੀ ਮੈਂ ਕੁਲਦੀਪ ਸਿੰਘ ਸਾਫ ਦਾ ਸਰਪੰਚ ਪਿੰਡ ਦੁਰਗਾਪੁਰ ਤੋਂ ਤੇ ਜਿਹੜੀ ਰਾਤ ਵਾਲੀ ਘਟਨਾ ਇੱਥੇ ਵਾਪਰੀ ਆ ਅੱਡਾ ਪਣ ਲੰਗਾ ਇੱਥੇ ਡਾਕਟਰ ਗੁਰਚਰਨ ਸਿੰਘ ਜੀ ਪਿੰਡ ਪਾਟੀਆਂ ਤੋਂ ਕੋਈ 30 35 ਸਾਲ ਤੋਂ ਇੱਥੇ ਦੁਕਾਨ ਮੈਡੀਕਲ ਦੀ ਚਲਾ ਰਹੇ ਸੀ ਡਾਕਟਰ ਇਹ ਆ ਪੇਸ਼ਾ ਹੀ ਉਹਨਾਂ ਦਾ ਤੇ ਬਹੁਤ ਵਧੀਆ ਇਨਸਾਨ ਸੀਗੇ ਇਹ ਅੱਗੇ ਕੋਈ ਹਫਤਾ ਪਹਿਲਾਂ ਇਹਨਾਂ ਦੀ ਦੁਕਾਨ ਦਾ ਸ਼ਟਰ ਪਹਿਲਾਂ ਮੇ ਤੋੜਿਆ ਸੀਗਾ ਤੇ ਉਹ ਅਜੇ ਬਣਵਾ ਬਣੂਗੇ ਹਟੇ ਤੇ ਰਾਤੀ ਇਹਨਾਂ ਨੂੰ ਇੱਥੋਂ ਅੱਡੇ ਤੋਂ ਫੋਨ ਗਿਆ ਵੀ ਆਪਣੇ ਕੋਈ ਸ਼ਟਰ ਫੇਰ ਤੋੜ ਰਿਹਾ ਇਹਨਾਂ ਨੇ ਆਪਣੇ ਸੀਸੀਟੀਵੀ ਕੈਮਰਾ ਵਿੱਚ ਦੇਖਿਆ ਚੋਰ ਸ਼ਟਰ ਤੋੜ ਰਏ ਸੀਗੇ ਇਹ ਡਾਕਟਰ ਗੁਰਚਰਨ ਸਿੰਘ ਜੀ ਦੇ ਇਹਨਾਂ ਦਾ ਬੇਟਾ ਗੱਡੀ ਵਿੱਚ ਉਸੇ ਵਕਤ ਇੱਥੇ ਆਏ ਆਉਂਦਿਆਂ ਨੂੰ ਸ਼ਟਰ ਤੋੜਨ ਡੇ ਰਏ ਸੀਗੇ ਆਬਦਲੇ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਜਦ ਕਿ ਵੀ ਉਹਨਾਂ ਦੇ ਵਿੱਚੋਂ ਗੋਲੀ ਚੱਲ ਗਈ ਇਹ ਪਤਾ ਲੱਗਾ ਕਿਹੜੇ ਹਸਪਤਾਲ ਨਾਲ ਗੋਲੀ ਚਲੀ ਜੋ ਡਾਕਟਰ ਸਾਹਿਬ ਦੇ ਗੋਲੀ ਆਪਦੇ ਵੱਜ ਗਈ ਡਾਕਟਰ ਸਾਹਿਬ ਦੀ ਵੀ ਮੌਤ ਹੋ ਗਈ ਇੱਕ ਚੋਰ ਦੀ ਵੀ ਪਰ ਲੱਗਾ ਮੌਤ ਹੋ ਗਈ ਹੈ ਤੇ ਸਾਡੇ ਦੇ ਇੱਥੇ ਏਰੀਆ ਦੇ ਵਿੱਚ ਇਦਾਂ ਵੀ ਸਾਡੇ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਵਾ ਦੁਰਗਾਪੁਰ ਨੂੰ ਉੱਥੇ ਪੁਲ ਦੇ ਉੱਤੇ ਉਦੋਂ ਡਡਵਿੰਡੀ ਨੂੰ ਆਉਂਦੇ ਆ ਪੁਲ ਦੇ ਉੱਤੇ ਆਮਰ ਜਾਨਾ ਇਹ ਘਟਨਾ ਹੋਇਆ ਜਿਵੇਂ ਦਿੰਦੇ ਸਾਡੇ ਕੱਲ ਵੀ ਦੋ ਬੀਬੀਆਂ ਵਿਚਾਰੀਆਂ ਦਿਹਾੜੀ ਕਰਕੇ ਆ ਰਹੀਆਂ ਉਹਨਾਂ ਦਾ ਮੋਬਾਈਲ ਖੋਲਿਆ ਪਰसों ਸਾਡੇ ਪਿੰਡ ਦੇ ਦੁਰਗਾਪੁਰ ਦੇ ਸਵਰਨ ਸਿੰਘ ਆ ਰਿਹਾ ਸੀ ਉਹਦਾ ਮੋਬਾਈਲ ਤੇ ਨਗਦੀ ਕੋਈ ਇੱਕ ਇੱਕ ਸਾਡੇ ਪਿੰਡ ਦਾ ਹੋਰ ਵਿਅਕਤੀ ਸੀਗਾ ਉਹਦਾ ਮੋਬਾਈਲ ਤੇ 1800 ਰੁਪਇਆ ਉਹਦਾ ਵੀ ਖੋਇਆ ਅਸੀਂ ਸਰਕਾਰ પાસે ਇਹ ਮੰਗ ਕਰਦੇ ਦਿਨੋ ਦਿਨ ਇਹ ਘਟਨਾਵਾਂ ਵੱਧਦੀਆਂ ਜਾ ਰਹੀਆਂ ਵਾ ਕਿਰਪਾ ਕਰਕੇ ਇਹਨਾਂ ਤੇ ਕਿਸੇ ਤਰ੍ਹਾਂ ਨੱਥ ਪਾਈ ਜਾਵੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਸਾਡੇ ਲਾਗੇ ਸ਼ਾਕੇ ਇੱਥੇ ਚੌਕੀ ਦਿੱਤੀ ਜਾਵੇ ਜਦ ਕਿ ਅਸੀਂ ਥਾਣੇ ਵਿੱਚ ਦੇਖਦੇ ਹਾਂ ਚੌਕੇ ਵਿੱਚ ਪੁਲਿਸ ਦੇ ਮੁਲਾਜ਼ਮ ਬਹੁਤ ਜ਼ਿਆਦਾ ਘਟਨੇ ਉਹ ਆਪਦਾ ਥਾਣਾ ਸਾਂਭਣ ਕੇ ਪਿੰਡਾਂ ਨੂੰ ਆਣ ਕੇ ਦੇਖਣ ਇਸ ਕਰਕੇ ਜਿੰਨੇ ਵੀ ਅਸੀਂ ਕਹਿੰਨੇ ਵੱਤ ਵੱਤ ਔਰ ਸਭ ਮਹੱਈਆ ਕਰਵਾਏ ਜੋ ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ ਸਾਨੂੰ ਸਰਕਾਰ ਸਰਕਾਰ ਤੋਂ ਇਹੀ ਯਾਰ ਵੀ ਸਾਨੂੰ ਪੁਲਿਸ ਮਹੱਈਆ ਕਰਵਾਈ ਹੈ ਜੋ ਦਿਨੋ ਦਿਨ ਲੁੱਟਾਂ ਕੋ ਵਧ ਰਹੀਆਂ ਜਾ ਰਹੀਆਂ ਇਹਨਾਂ ਦੇ ਨੱਥ ਪਾਈ ਜਾਵੇ ਰਾਤ ਇੱਕ ਘਟਨਾ ਵਾਪਰੀ ਹੈ ਜਿੱਥੋਂ ਦੀ ਘਟਨਾ ਹੈ ਕੀ ਹਾਮਲਾ ਸਰ ਇਹ ਭੜੀ ਪਾਣ ਲੰਗਾ ਮਾਰਕੀਟ ਹੈਗੀ ਆ ਉੱਤੇ ਇਹ ਵਾਰਤ ਸੋਈ ਰਾਤ ਕੋਈ 1.5 2 ਵਜੇ ਦੋ ਚੋਰ ਉੱਥੇ ਇੱਕ ਮੈਡੀਕਲ ਸਟੋਰ ਹੈਗਾ ਉੱਥੇ ਆਏ ਹੈਗੇ ਆ ਤੇ ਉਹਦਾ ਆਲਾਰਮ ਵੱਜਣ ਕਰਕੇ ਇਹਦੇ ਤੁਜਾਂ ਦੇ ਗਵਾਂਢੀ ਵੱਲ ਗੌਣ ਕਰਕੇ ਉਸ ਮਾਲਕ ਨੇ ਜਲਦੀ ਜਲਦੀ ਆਪਣਾ ਥਿਆਲ ਲੈ ਕੇ ਆਪਣੇ ਬੇਟੇ ਨਾਲ ਲੈ ਕੇ ਉਥੇ ਮੌਕੇ ਤੇ ਪੁੱਜਿਆ ਇਥੇ ਇਹ ਦੂਰਜੋੜ ਉਹ ਦੁਕਾਨ ਤੋੜ ਰਏ ਸੀਗੇ ਤੋਂ ਦੋਨਾਂ ਮੁੰਡਿਆਂ ਨੂੰ ਉਤਰ ਕੇ ਭੱਜ ਕੇ ਜਾ ਕੇ ਉਹ ਫੜਨ ਦੀ ਕੋਸ਼ਿਸ਼ ਕੀਤੀ ਆ ਤੋਂ ਇਹ ਉਹ ਜਿਹੜਾ ਬੰਦਾ ਇਹਨਾਂ ਬਹਿਸ ਕਰਨਾ ਪਿਆ ਹੈਗਾ ਇੱਕ ਭੱਜ ਗਿਆ ਵਿੱਚੋਂ ਹੈਗਾ ਉਹਦੇ ਵਿੱਚ ਇਹਨਾਂ ਦੇ ਆਪੇ ਬਹਿਸ ਜਾਈ ਵਿੱਚ ਜਿਹਦੇ ਮਾਲਕ ਦੀ ਲਿਸੈਂਸੀ ਰਾਈਫ ਨਹੀਂ ਹੈਗੀ ਆ ਜਿਹਦੇ ਵਿੱਚ ਫਾਇਰ ਹੋ ਫਾਇਰ ਹੋ ਗਿਆ ਤੇ ਉਹਦੀ ਡੈਥ ਹੋ ਗਈ ਹੈਗੀ ਆ ਇਹ ਵੀ ਬੰਦੇ ਦੀ ਵੈਬਸਾਈਟ ਤੋਂ ਜੋ ਚੋਰ ਹੈਗਾ ਇਹਦੀ ਵੀ ਮੌਤ ਹੋਈ ਆ ਤੇ ਪੀਸ ਫਿਲਹਾਲ ਜਾਰੀ ਹੈਗੀ ਆ ਜੋ ਉਸਦੀਤ ਹੋ ਗਈ ਉਹ ਤੁਹਾਡੇ ਸਾਹਮਣੇ ਜਾਂਦੀ ਹੈ ਥੈਂਕ ਯੂ ਪ੍ਰਾਪਰਟੀ ਵੇਚਣੇ ਅਤੇ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز